ਬਜੇ ਸ਼ੰਖ ਘੜਿਆਲ, ਬ੍ਰਹਮੰਡ ਪ੍ਰਕਾਸ਼ ਹੁਆ, ਜਬ ਪ੍ਰਗਟ ਭਏ ਪ੍ਰਿਤਪਾਲ। ਵਾਲਮੀਕ ਤਰਲੋਕ ਮੇ ਗਾਜਤ ਭਏ ਆਨੰਦ, ਬ੍ਰਹਮਾ ਵਿਸ਼ਨੂੰ ਪੁਕਾਰਤੇ, ਪ੍ਰਗਟ ਭਏ ਗੋਬਿੰਦ। ਤੀਨ ਲੋਕ ਯਸ਼ ਕਰਨ ਮੇ, ਸੰਤਨ ਸੁਨੇ ਪੁਕਾਰ। ਇੰਦਰਾਪੁਰੀ ਪਤਾਲ ਮੇ, ਤੇਰੀ ਹੋਰੀ ਜੈ ਜੈਕਾਰ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ
ਮਹਾਰਾਜ ਕੀ ਜੈ।
ये जीव जो है, ਬਹੁਤ ਹੀ ਚਤੁਰ ਹੈ। ਜਾਂ ਮਿੱਟੀ ਦਾ ਦੀਵਾ ਬਾਲ ਦਿੰਦਾ ਹੈ, ਉਹ ਵੀ ਸੋਨੇ ਜਾਂ ਮਿੱਟੀ ਦਾ ਬਣਿਆ ਹੋਇਆ ਹੈ, ਉਹ ਵੀ ਉਸਦਾ ਆਪਣਾ ਨਹੀਂ ਹੈ। ਤੋ ਆਪਣਾ ਕੀ ਹੈ? ਵਾਲਮੀਕਾਏ ਨਮः।
ਆਦੇ ਵਾਲਮੀਕਾਏ ਨਮः।
ਆਦਿ ਮਧੁਆਏ ਨਮः।
ਆਦੇ ਮਧੁਆਏ ਨਮः।
ਆਦਿ ਸੁਨੀਤਾਏ ਨਮः।
ਆਦੇ ਗੁਣਤਾਏ ਨਮः। ਤਾ ਵਡਗੁ।
ਆਦਿ ਅਕਸ਼ਾਏ ਨਮः।
ਆਦੇ ਅਕਸ਼ਾਏ ਨਮः।
ਆਦਿ ਜੀਵਨਾਏ ਨਮः।
ਆਦੇ ਅਕਸ਼ਾਏ ਨਮः।
ਆਦਿ ਲਵਨਾਏ ਨਮः।
ਆਦੇ ਲਵਨਾਏ ਨਮः।
ਆਦਿ ਪਵਿਚਿਤਾਏ ਨਮः।
ਆਦੇ ਪਰਿਚੇਤਾਏ ਨਮः।
ਆਦਿ ਸੁਨੀਤਾਏ ਨਮः।
ਆਦੇ ਸੁਨਤਾਏ ਨਮः।
ਉਹ ਦੁਕਾਨਦਾਰ ਜੋ ਸੀ ਆਪਣੇ ਲੜਕੇ ਨੂੰ ਕਹਿਣ ਲੱਗਾ ਕਿ ਬੇਟਾ, ਮੈਂ ਰੋਜ਼ ਸਵੇਰ ਦੇ ਸਮੇਂ ਸਤਸੰਗ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣਨ ਜਾਂਦਾ ਹਾਂ, ਕਿ ਜਿੱਥੋਂ ਕਿ ਵੇਦਾਂ ਸ਼ਾਸਤਰਾਂ ਦਾ ਤੇ ਸੰਤਾਂ ਮਹਾਂਪੁਰਸ਼ਾਂ ਤੋਂ ਪਰਮਾਤਮਿਕ ਬਾਣੀ।
ਲਿਆਓ ਵੀ ਸੰਤਾਂ ਨੂੰ ਦੋ ਦੋ ਫਲ ਦਵੋ। ਇਸ ਥਾਲੀ ਚ ਪਾ ਸਾਰੇ ਦੋ ਦੋ ਫਲ, ਕੋਈ ਫਲ ਰਹਿ ਨਾ ਜਾਏ।
ਅਮਰ ਹੈ, ਅਮਰ ਹੈ।
ਓ ਯਾਰ, ਕੀ ਕਰਨ ਦੇ?
ਅਮਰ ਹੈ।
ਭਾਈ, ਹੱਥ ਪਿੱਛੇ ਕਰੋ ਤੁਸੀਂ।
ਅਮਰ ਹੈ।
ਭਾਈ, ਹੱਥ ਪਿੱਛੇ ਕਰ ਲਓ ਯਾਰ ਥੋੜਾ। ਹਾਂਜੀ, ਠੀਕ ਹੈ ਜੀ।
ਜੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਪਾਵਨ ਵਾਲਮੀਕ ਤੀਰਥ ਦੇ ਉੱਤੇ ਜੋ ਵਿਜੇ ਦਿਵਸ ਮੇਲਾ ਸ਼ੁਰੂਆਤ ਹੋ ਚੁੱਕੀ ਆ, ਉਹਦੀ ਜੱਗ ਹਵਨ ਕਰਕੇ ਸੋਨੇ ਦੀ ਨੱਥ ਪਾ ਕੇ ਮਛਲੀ ਨੂੰ ਸਰੋਵਰ ਦੇ ਵਿੱਚ ਛੱਡੀ ਗਈ ਆ। ਇਸ ਸ਼ੁਭ ਦਿਹਾੜੇ ਦੀ ਇਲਾਕਾ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਉਹਦੇ ਨਾਲ ਨਾਲ ਸੰਦੇਸ਼ ਦਿੰਦੇ ਕਿ ਸਵੇਰੇ ਜੋ ਪੂਰਨਮਾਸ਼ੀ ਦਾ ਇਸ਼ਨਾਨ ਆ, ਸਵੇਰੇ ਪਰਿਵਾਰ ਸਮੇਤ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ, ਇਹ ਮੇਲਾ ਕਿੰਨੇ ਦਿਨ ਚੱਲਦਾ ਆ ਹਰ ਸਾਲ ਦੀ ਤਰ੍ਹਾਂ?
ਮੇਲਾ ਇਹ ਦੋ ਤਰੀਕ ਤੋਂ ਚੱਲਦਾ ਵਾ, ਦੋ ਤਰੀਕ ਤੋਂ ਚੱਲਿਆ ਵਾ, ਬਾਰਾਂ ਤੇਰਾਂ ਤਰੀਕ ਤੱਕ ਚੱਲੇਗਾ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਬਾਬਾ ਜੀ?
ਸੰਗਤਾਂ ਨੂੰ ਇਹ ਦੇ- ਆਦੇਸ਼ ਦੇਣਾ ਚ- ਚਾਹੁੰਦੇ ਹਾਂ ਕਿ ਇਸ ਪਾਵਨ ਵਾਲਮੀਕੀ ਆਪਣੇ ਸਥਾਨ ਦੇ ਉੱਤੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਵਾਲਮੀਕੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਲਵ ਕੁਸ਼ ਵਿਜੇ ਦਿਵਸ ਮੇਲਾ ਜੋ ਕਿ ਅੱਜ ਸ਼ੁਰੂਆਤ ਹੋਈ ਹੈ, ਸੰਤਾਂ ਮਹਾਂਪੁਰਸ਼ਾਂ ਵੱਲੋਂ ਮਛਲੀ ਨੂੰ ਸੋਨੇ ਦੀ ਨੱਥ ਪਾ ਕੇ ਜਿਹੜਾ ਸ਼ੁਭ ਆਰੰਭ ਕੀਤਾ ਗਿਆ ਹੈ। ਇਸ ਪਾਵਨ ਦਿਹਾੜੇ ਦੀਆਂ ਸਮੂਹ ਸਾਧ ਸੰਗਤ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਅਤੇ ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਹੈ, ਜੋ ਕਿ ਪਿਛਲੇ ਦਿਨੀਂ ਤੀਰਥ 'ਤੇ ਨਿਸ਼ਾਨ ਸਾਹਿਬ ਦੀ ਰਸਮ ਕੀਤੀ ਗਈ ਸੀ ਸੰਤਾਂ ਮਹਾਂਪੁਰਸ਼ਾਂ ਵੱਲੋਂ। ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਸ਼ਾਂਤਮਈ ਤਰੀਕੇ ਦੇ ਨਾਲ ਤੀਰਥ 'ਤੇ ਆਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਸ਼ਾਂਤੀ ਬਣਾ ਕੇ ਰੱਖੋ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਵਾਲਮੀਕੀ ਤੀਰਥ ਦਾ ਵਿਜੇ ਸਮਾਰੋਹ ਮੇਲਾ ਵਿਸਾਖੀ ਦੀਵਾਲੀ ਤੋਂ ਦੂਸਰੇ ਦਿਨ ਦੀ ਸ਼ੁਰੂਆਤ ਹੋਈ ਹੈ। ਅੱਜ ਮੱਧਮ ਤੇ ਆ ਗਿਆ ਹੈ। ਅੱਜ ਪਵਿੱਤਰ ਸਰੋਵਰ ਦੀ ਪੂਜਾ ਕੀਤੀ ਗਈ ਹੈ, ਕਿਉਂਕਿ ਅੱਜ ਰਾਤ ਨੂੰ ਪੁੰਨਿਆ ਦਾ ਇਸ਼ਨਾਨ ਦੀ ਸ਼ੁਰੂਆਤ ਠੀਕ ਬਾਰਾਂ ਵਜੇ ਹੋਵੇਗੀ। ਇਹ ਸ਼ੁਭ ਮੇਲਾ ਹੈ ਕਿ ਜਦੋਂ ਲਵ ਕੁਸ਼ ਜੀ ਨੇ ਰਾਮ ਜੀਆਂ ਦੀਆਂ ਫੌਜਾਂ ਤੇ ਵਿਜੇ ਪ੍ਰਾਪਤ ਕੀਤੀ ਸੀ ਤੋਂ ਜਿੱਤ ਕੇ ਇੱਥੇ ਆਏ ਸਨ। ਅੱਜ ਦੇ ਦਿਨ ਹੀ ਸੀਤਾ ਮਾਤਾ ਜੀ ਨੇ ਧਰਤੀ ਮਾਤਾ ਦੇ ਵਿੱਚ ਸਮਾਏ ਸਨ, ਉਹਦਾ ਸ਼ੁਭ ਇਸ਼ਨਾਨ ਅੱਜ ਰਾਤ ਨੂੰ ਸ਼ੁਰੂ ਹੋਵੇਗਾ। ਸ਼ਾਂਤਮਈ ਢੰਗ ਨਾਲ ਮੇਲਾ ਚੱਲਦਾ ਹੈ, ਸ਼ਾਂਤਮਈ ਢੰਗ ਨਾਲ ਚੱਲੇਗਾ। ਜਿਹੜੇ ਖੱਪ ਰੌਲੇ ਸਾਰੇ ਖਤਮ ਹੋ ਚੁੱਕੇ ਹਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਮੇਲੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨ ਕਰੋ। ਮੇਲਾ ਠੀਕ ਪੰਦਰਾਂ ਤਰੀਕ ਤਾਈਂ ਚੱਲਦਾ ਰਹੇਗਾ, ਸ਼ਾਂਤਮਈ ਢੰਗ ਨਾਲ ਮੇਲਾ ਚੱਲੇਗਾ। ਸਾਰੇ ਹੀ ਸਾਡੇ ਪ੍ਰਬੰਧ ਓਕੇ ਹਨ, ਕੋਈ ਗੜਬੜ, ਕੋਈ ਇਹੋ ਜਿਹੀ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ। ਸੰਗਤਾਂ ਨੂੰ ਬੇਨਤੀ ਹੈ ਕਿ ਨਤਮਸਤਕ ਹੋਣ ਵਾਸਤੇ ਹਾਜ਼ਰ ਹੋਣ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।